ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਵਿੱਚ ਦੋ ਮਸ਼ਹੂਰ ਕਹਾਣੀਆਂ ਹਨ ਜੋ ਬਾਰ-ਬਾਰ ਪੇਪਰ 'ਚ ਆਉਂਦੀਆਂ ਹਨ, ਇੱਕ ਸਾਂਝ ਅਤੇ ਇੱਕ ਆਪਣਾ ਦੇਸ਼। ਇਸ ਵੀਡੀਓ ਨੂੰ ਤੁਸੀਂ ਤਿੰਨ ਚਾਰ ਵਾਰੀ ਹੀ ਦੇਖੋਗੇ, ਤੁਹਾਨੂੰ ਕਹਾਣੀ ਆਪਣੇ ਆਪ ਯਾਦ ਹੋ ਜਾਣਗੀਆਂ। ਚਲੋ ਹੁਣ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੇ ਵਿਦਿਆਰਥੀਓ, ਇਸ ਕਹਾਣੀ ਦੀ ਵੀਡੀਓ ਨੂੰ ਯਾਦ ਕਰਨ ਦਾ ਇੱਕ ਆਸਾਨ ਤਰੀਕਾ ਦੱਸਦਾ। ਸਮਾਰਟ ਟੀਵੀ ਅੱਜ ਕੱਲ੍ਹ ਹਰੇਕ ਕੋਲ ਹੁੰਦਾ ਹੈ, ਮੋਬਾਈਲ 'ਤੇ ਆਦਮੀ ਥੱਕ ਜਾਂਦਾ ਹੈ। ਇਸ ਕਹਾਣੀ ਸਮਾਰਟ ਟੀਵੀ ਦੇਖਣ ਦਾ ਇੱਕ ਆਸਾਨ ਤਰੀਕਾ ਦੱਸਦਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ YouTube channel ਨੂੰ ਓਪਨ ਕਰ ਲੈਣਾ ਆਪਣੇ ਸਮਾਰਟ ਟੀਵੀ ਵਿੱਚ, ਠੀਕ ਹੈ। ਜਿਸ ਤਰ੍ਹਾਂ ਆਪਾਂ ਆਮ ਮੂਵੀ, ਗਾਣੇ ਵਗੈਰਾ ਦੇਖਦੇ ਹਾਂ, ਉਸ YouTube ਨੂੰ ਅਸੀਂ ਆਪਣੇ ਸਮਾਰਟ ਟੀਵੀ 'ਤੇ ਪਹਿਲਾਂ ਔਨ ਕਰ ਲਾਂਗੇ। ਜਿਸ ਤਰ੍ਹਾਂ ਹੀ YouTube on ਹੋ ਜਾਏਗਾ, ਆਹ ਦੇਖੋ YouTube ਆ ਗਿਆ, ਇਸ 'ਤੇ ਅਸੀਂ ਕਲਿੱਕ ਕਰਾਂਗੇ ਅਤੇ ਸਾਡੇ ਅੱਗੇ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ YouTube ਦਾ ਖੁੱਲ੍ਹ ਕੇ। ਇਸ ਵਿੱਚ ਅਸੀਂ ਸਰਚ ਜਾਵਾਂਗੇ, ਸਰਚ 'ਚ ਅਸੀਂ ਟਾਈਪ ਕਰਾਂਗੇ mister Jagat all in one, ਜਿਹਦੇ ਸਪੈਲਿੰਗਾਂ ਨੀਚੇ ਲਿਖੇ ਪਏ ਨੇ। ਇਸ ਨੂੰ ਆਪਾਂ ਇੱਥੇ ਟਾਈਪ ਕਰਾਂਗੇ ਅਤੇ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਏਗਾ। ਇਸ ਨੂੰ ਆਪਾਂ ਮੂਵੀ ਨੂੰ ਨੀਚੇ ਆ ਕੇ ਥੋੜ੍ਹੀ ਅੱਗੇ ਅੱਗੇ ਕਰਾਂਗੇ, ਜਿਸ ਤਰ੍ਹਾਂ ਦੋ ਤਿੰਨ ਮੂਵੀ ਅੱਗੇ ਕਰਾਂਗੇ ਅਤੇ ਇੱਕ ਇਸ ਤਰ੍ਹਾਂ ਦਾ ਲੋਗੋ ਆ ਜਾਏਗਾ ਮੈਡਲ ਵਾਲਾ, ਜਿਹੜਾ ਹੱਥ 'ਚ ਮੈਡਲ ਫੜਿਆ। ਇਸ 'ਤੇ ਅਸੀਂ ਕਲਿੱਕ ਕਰਾਂਗੇ। ਜੇ ਤੁਸੀਂ ਇਸ 'ਤੇ ਕਲਿੱਕ ਕਰੋਗੇ, ਤੁਸੀਂ ਮੇਰੇ ਚੈਨਲ ਵਿੱਚ ਪਹੁੰਚ ਜਾਓਗੇ, ਜਿੱਥੇ ਤੁਹਾਨੂੰ ਇਸ ਤਰ੍ਹਾਂ ਸਾਰੀਆਂ ਵੀਡੀਓ ਦਿਖਾਈ ਦੇਣਗੀਆਂ, ਜਿਸ ਤਰ੍ਹਾਂ ਬੱਚਿਆਂ ਦੀ ਕਹਾਣੀ ਹੈ, ਰੇਲਵੇ ਦੀ ਹੈ, ਅਗਾਂਹ ਹੋਰ ਵੀਡੀਓ ਆਈ ਜਾਣਗੀਆਂ, ਠੀਕ ਹੈ। ਇਸੇ ਤਰ੍ਹਾਂ ਹੀ ਘਰ ਦਾ ਪਿਆਰ ਆ ਗਿਆ, ਇਸੇ ਤਰ੍ਹਾਂ ਹੀ ਹੋਰ ਵੀਡੀਓ ਆਈ ਜਾਣਗੀਆਂ। ਇਸੇ 'ਚ ਇਹ ਵੀਡੀਓ ਸਿਲੈਕਟ ਕਰਕੇ ਆਰਾਮ ਨਾਲ ਟੀ ਵੀ 'ਤੇ ਲਗਾ ਕੇ ਦੇਖੋ ਅਤੇ ਯਾਦ ਕਰੋ। ਇਸ ਕਹਾਣੀ ਨੂੰ ਦੋ ਤਿੰਨ ਵਾਰੀ ਦੇਖੋਗੇ, ਤੁਹਾਨੂੰ ਯਾਦ ਹੋ ਜਾਣਗੀਆਂ। ਓਕੇ ਡੀਅਰ ਸਟੂਡੈਂਟ, ਸ਼ੁਰੂ ਕਰਦੇ ਹਾਂ। ਪਿਆਰੇ ਵਿਦਿਆਰਥੀਓ, ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਗਲੀ ਕਹਾਣੀ ਆਪਣਾ ਦੇਸ਼, ਜਿਹਦੇ ਲੇਖਕ ਨੇ ਸੰਤੋਖ ਸਿੰਘ ਧੀਰ। ਇਹ ਬਹੁਤ ਵਾਰ ਪੇਪਰਾਂ 'ਚ ਆਈ ਹੈ। It is very important story, ਕਹਾਣੀ ਹੈ ਪੰਜਾਬੀ ਦੀ ਬੜੀ ਮਸ਼ਹੂਰ। ਇਹਨੂੰ ਤੁਸੀਂ ਤਿੰਨ ਚਾਰ ਵਾਰੀ ਦੇਖੋਗੇ, ਤੁਹਾਨੂੰ ਆਪਣੇ ਆਪ ਯਾਦ ਹੋ ਜਾਏਗੀ। ਚਲੋ ਇਹਨੂੰ ਸ਼ੁਰੂ ਕਰਦੇ ਹਾਂ।
Apna Desh kahani ਅਸੀਂ ਪੜ੍ਹਨ ਜਾ ਰਹੇ ਹਾਂ ਔਰ ਇਹ ਕਹਾਣੀ ਬੜੀ ਮਸ਼ਹੂਰ ਹੈ ਅਤੇ ਇਹ ਦੋ ਹਜ਼ਾਰ ਅਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ, ਗਿਆਰਾਂ, ਤੇਰ੍ਹਾਂ, ਸੋਲਾਂ ਅਤੇ ਸਤਾਰਾਂ ਵਿੱਚ ਵੀ ਆਈ ਹੈ। ਇਸ ਨੂੰ ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹਨੂੰ ਯਾਦ ਕਰੋਗੇ ਤਾਂ ਆਪਣੇ ਆਪ ਹੀ ਤੁਹਾਨੂੰ ਯਾਦ ਹੋ ਜਾਏਗੀ, ਇਸ ਨੂੰ ਇੰਨੀ ਪੜ੍ਹਨ ਦੀ ਲੋੜ ਵੀ ਨਹੀਂ ਪਵੇਗੀ। Apna Desh kahani ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੰਤੋਖ ਸਿੰਘ ਧੀਰ ਦੀ ਰਚਨਾ ਹੈ। ਇਸ ਕਹਾਣੀ ਵਿੱਚ ਲੇਖਕ ਨੇ ਅਜੋਕੇ ਯੁੱਗ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਨੂੰ ਨਿਵੇਕਲੇ ਢੰਗ ਨਾਲ ਪੇਸ਼ ਕੀਤਾ ਹੈ। ਲੇਖਕ ਦੱਸਦਾ ਹੈ ਕਿ ਕਿਸੇ ਵਿਅਕਤੀ ਨੂੰ ਉਹ ਦੇਸ਼ ਹੀ ਆਪਣਾ ਲੱਗਦਾ ਹੈ ਜਿੱਥੇ ਉਹ ਜੰਮਿਆ ਪਲਿਆ ਅਤੇ ਰਹਿ ਰਿਹਾ ਹੁੰਦਾ ਹੈ ਅਤੇ ਦੇਸ਼ ਨਾਲ ਉਸਦੀ ਭਾਵੁਕ ਸਾਂਝ ਹੁੰਦੀ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਦੋ ਭਰਾ ਸੋਲਾਂ ਸਾਲ ਪਹਿਲਾਂ, ਜਦੋਂ ਉਹ ਇੱਕ ਦੂ ਦੋ ਸਾਲ ਇੱਕ ਇੱਕ ਅਤੇ ਦੋ ਸਾਲਾਂ ਦੇ ਸਨ, ਆਪਣੇ ਮਾਤਾ ਪਿਤਾ ਨਾਲ ਕੈਨੇਡਾ ਚਲੇ ਗਏ।
ਹੁਣ ਉਹਨਾਂ ਦਾ ਪਿਤਾ ਨਿਰੰਜਨ ਸਿੰਘ ਉਹਨਾਂ ਨੂੰ ਭਾਰਤ ਲੈ ਕੇ ਆਇਆ ਸੀ ਤਾਂ ਜੋ ਆਪਣੇ ਦੇਸ਼ ਨੂੰ ਦੇਖ ਸਕਣ, ਕਿਉਂਕਿ ਉਹਨਾਂ ਉਹਨਾਂ ਕੇਵਲ ਜਨਮ ਹੀ ਇੱਥੇ ਲਿਆ ਸੀ, ਪਰ ਉਹਨਾਂ ਦਾ ਲਗਾਓ ਕੈਨੇਡਾ ਦੀ ਧਰਤੀ ਅਤੇ ਉੱਥੋਂ ਦੇ ਵਾਤਾਵਰਨ ਨਾਲ ਸੀ। ਕੈਨੇਡਾ ਵਿੱਚ ਉਹਨਾਂ ਦੇ ਘਰ ਪੰਜਾਬੀ ਬੋਲੀ ਜਾਂਦੀ ਸੀ, ਪਰ ਉਹਨਾਂ ਦੇ ਉਹਨਾਂ ਦੇ ਲਬੋ ਲਹਿਜਾ ਅੰਗਰੇਜ਼ੀ ਢੰਗ ਦਾ ਹੀ ਸੀ। ਸਾਡੇ ਪੰਜਾਬੀ ਘਰਾਂ ਵਿੱਚ ਆਮ ਤੌਰ 'ਤੇ ਵਰਤੇ ਜਾਣ ਵਾਲੇ ਸ਼ਬਦ ਮੇਜ਼, ਬਾਰੀ, ਬੂਹਾ ਆਦਿ ਉਹਨਾਂ ਦੀ ਸਮਝ ਤੋਂ ਬਾਹਰ ਸਨ। ਨਿਰੰਜਨ ਪੜ੍ਹਿਆ ਲਿਖਿਆ, ਸੂਝਵਾਨ ਅਤੇ ਅਗਾਂਹਵਧੂ ਵਿਅਕਤੀ ਸੀ। ਇਹ ਉਹ ਇੱਥੇ ਟੀਚਰ ਲੱਗਾ ਹੋਇਆ ਸੀ। ਉਹ ਚੰਗੇ ਉਹ ਚੰਗੇਰੇ ਜੀਵਨ ਲਈ ਨੌਕਰੀ ਛੱਡ ਕੇ ਕੈਨੇਡਾ ਚਲਾ ਗਿਆ ਅਤੇ ਅੱਜ ਕੱਲ੍ਹ ਉਹ ਵੈਨਕੂਵਰ ਵਿੱਚ ਰਹਿ ਰਿਹਾ ਸੀ। ਆਪ ਤਾਂ ਉਹ ਪੂਰਾ ਪੂਰਾ ਪੰਜਾਬੀ ਸੀ, ਪਰ ਉਸ ਨੂੰ ਆਪਣੇ ਪੁੱਤਰਾਂ ਬਾਰੇ ਚਿੰਤਾ ਜਿਹੀ ਲੱਗੀ ਰਹਿੰਦੀ ਸੀ, ਜਿਹੜੀ ਕਿ ਉੱਥੋਂ ਉੱਥੇ ਰਹਿੰਦੇ ਸਾਰੇ ਪੰਜਾਬੀਆਂ ਦੀ ਸਾਂਝੀ ਸੀ। ਉਹ ਆਪਣੇ ਪੁੱਤਰਾਂ ਨੂੰ ਭਾਰਤ ਜਾਂ ਪੰਜਾਬ ਬਾਰੇ ਉਹ ਸਭ ਕੁਝ ਦੱਸਦਾ ਰਹਿੰਦਾ ਸੀ ਜੋ ਉਹਨਾਂ ਲਈ ਜ਼ਰੂਰੀ ਸੀ। ਉਸ ਨੇ ਉਹਨਾਂ ਨੂੰ ਰਮਾਇਣ, ਮਹਾਭਾਰਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਦੱਸਣ ਤੋਂ ਇਲਾਵਾ ਪੰਜਾਬ ਦੀ ਧਰਤੀ, ਪਾਕਿਸਤਾਨ ਅਤੇ ਇਸ ਨਾਲੋਂ ਵੱਖ ਹੋਣ ਦੇ ਇਸ ਦੇ ਦਰਿਆ ਦਰਿਆਵਾਂ ਦੇ ਪੰਜਾਂ ਤੋਂ ਦੋ ਰਹਿ ਜਾਣ ਬਾਰੇ ਵੀ ਦੱਸਿਆ। ਉਹਨਾਂ ਨੇ ਵੈਨਕੂਵਰ ਦੇ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਹੋਏ ਸਨ। ਨਿਰੰਜਨ ਸਿੰਘ ਨੇ ਉਹਨਾਂ ਨੂੰ ਦਸਾਂ ਗੁਰੂਆਂ ਗੁਰੂ ਸਾਹਿਬਾਂ ਬਾਰੇ ਵੀ ਜਾਣਕਾਰੀ ਦਿੱਤੀ ਸੀ। ਜਦੋਂ ਇੱਕ ਮੁੰਡੇ ਨੇ ਗੁਰੂ ਹਰਕ੍ਰਿਸ਼ਨ ਜੀ ਦੀ ਤਸਵੀਰ ਦੇਖ ਕੇ ਉਹਨਾਂ ਨੂੰ ਚਾਈਲਡ ਕਹਿ ਕੇ ਉਹਨਾਂ ਬਾਰੇ ਪੁੱਛਿਆ ਸੀ, ਤਾਂ ਨਿਰੰਜਨ ਸਿੰਘ ਨੇ ਉਹ ਉਸ ਨੂੰ ਅਜਿਹੇ ਕਹਿਣੋਂ ਰੋਕ ਕੇ ਉਸ ਤੋਂ ਹੱਥ ਜੋੜ ਕੇ ਨਮਸਕਾਰ ਕਰਵਾਈ ਸੀ। ਰਮਾਇਣ ਅਤੇ ਮਹਾਂਭਾਰਤ ਦੇ ਸੀਰੀਅਲਾਂ ਦੀਆਂ ਕੈਸਟਾਂ ਵੀ ਕੈਨੇਡਾ ਪੁੱਜ ਗਈਆਂ ਸਨ। ਰਮਾਇਣ ਦਾ ਸੀਰੀਅਲ ਦੇਖਦਿਆਂ ਹਨੂੰਮਾਨ ਅਤੇ ਉਹਨਾਂ ਦੀ ਬਾਨਰ ਸੈਨਾ ਨੂੰ ਦੇਖ ਕੇ ਇੱਕ ਨੇ ਪੁੱਛਿਆ ਸੀ ਕਿ ਇੰਡੀਆ ਵਿੱਚ ਪੂਛਾਂ ਵਾਲੇ ਲੋਕ ਵੀ ਹਨ? ਨਿਰੰਜਨ ਸਿੰਘ ਉਹਨਾਂ ਨੂੰ ਬੜੀ ਮੁਸ਼ਕਲ ਨਾਲ ਸਮਝਾ ਸਕਿਆ ਸੀ ਕਿ ਇਹ ਮਿਥਿਹਾਸ ਹੈ। ਜਦੋਂ ਉਸ ਨੇ ਕਿਹਾ ਕਿ ਇਹ ਭਾਰਤ ਦੀ ਰੂਹ ਹੈ, ਤਾਂ ਉਹ ਹੱਸ ਪਏ। ਅਜਿਹੀਆਂ ਗੱਲਾਂ ਦੇਖ ਕੇ ਨਿਰੰਜਨ ਸਿੰਘ ਨੇ ਉਹਨਾਂ ਨੂੰ ਭਾਰਤ ਲਿਆ ਕੇ ਦਿੱਲੀ, ਪੰਜਾਬ, ਤਾਜ ਮਹਿਲ, ਦਰਬਾਰ ਸਾਹਿਬ ਅਤੇ ਪਿੰਡ ਦਿਖਾਉਣ ਦਾ ਨਿਸ਼ਚਾ ਕੀਤਾ। ਦਸੰਬਰ ਦੇ ਅੱਧ ਵਿੱਚ ਉਹ ਇੰਡੀਆ ਆ ਪੁੱਜੇ। ਉਸ ਨੇ ਪਿੰਡ ਵਿੱਚ ਇੱਕ ਵੈਨ ਕਿਰਾਏ ਉੱਤੇ ਲੈ ਕੇ ਉਹਨਾਂ ਨੂੰ ਸੈਰ ਕਰਾਉਣੀ ਸ਼ੁਰੂ ਕੀਤੀ। ਇੱਕ ਦਿਨ ਜਦੋਂ ਉਹ ਆਗਰੇ ਤੋਂ ਦਿੱਲੀ ਆ ਰਹੇ ਸਨ, ਤਾਂ ਨਿਰੰਜਨ ਸਿੰਘ ਨੇ ਆਪਣੇ ਇੱਕ ਦੋਸਤ ਐਮ ਪੀ ਕੋਲ ਠਹਿਰਨਾ ਸੀ। ਟੈਲੀਫੋਨ ਤੋਂ ਇਹ ਪਤਾ ਲੱਗਣ 'ਤੇ ਕਿ ਉਹ ਮਦਰਾਸ ਗਿਆ ਹੋਇਆ ਹੈ, ਉਹ ਸਭ ਨੂੰ ਲੈ ਕੇ ਇੱਕ ਦੂਸਰੇ ਦੋਸਤ ਦੇ ਘਰ ਪੁੱਜਾ, ਜੋ ਕਿ ਬੜਾ ਮਹਿਮਾਨ ਨਵਾਜ਼ ਸੀ। ਇੱਕ ਹੋਰ ਦੋਸਤ ਪਹਿਲਾਂ ਹੀ ਉਸ ਦੇ ਘਰ ਆਇਆ ਹੋਇਆ ਸੀ। ਸਾਰੇ ਜਣੇ ਡਰਾਇੰਗ ਰੂਮ ਵਿੱਚ ਬੈਠੇ ਸਨ। ਥੱਕੇ ਹੋਏ ਤਾਂ ਸਾਰੇ ਸਨ, ਪਰ ਮੁੰਡੇ ਕੁਝ ਜ਼ਿਆਦਾ ਮੁਰਝਾਏ ਹੋਏ ਸਨ। ਉਹ ਚੁੱਪਚਾਪ ਬੈਠੇ ਖਾਲੀ ਅੱਖਾਂ ਨਾਲ ਕੰਧਾਂ ਵੱਲ ਦੇਖ ਰਹੇ ਸਨ, ਜਿਵੇਂ ਉਹਨਾਂ ਦੇ ਮਨ ਵਿੱਚ ਕਿਸੇ ਹੋਰ ਥਾਂ ਹੋਣ। ਉਹ ਮੇਜ਼ਬਾਨ ਦੇ ਪੁੱਛਣ 'ਤੇ ਚਾਹ ਜਾਂ ਕੌਫੀ ਕੁਝ ਵੀ ਪੀਣ ਲਈ ਤਿਆਰ ਨਾ ਹੋਏ। ਬਾਕੀਆਂ ਨੇ ਖਾਣੇ ਦੀ ਇੱਛਾ ਪ੍ਰਗਟ ਕੀਤੀ ਅਤੇ ਮੇਜ਼ਬਾਨ ਨੇ ਉਹਨਾਂ ਅੱਗੇ ਵਿਸਕੀ ਰੱਖ ਦਿੱਤੀ।
ਉਸ ਦੇ ਪੁੱਛਣ 'ਤੇ ਨਿਰੰਜਨ ਸਿੰਘ ਨੇ ਦੱਸਿਆ ਕਿ ਮੁੰਡੇ ਆਂਡਿਆਂ ਨਾਲ ਇੱਕ ਇੱਕ ਸੈਂਡਵਿਚ ਤੇ ਥੋੜ੍ਹਾ ਸੇਬ ਖਾ ਲੈਣਗੇ, ਪਰ ਪਾਣੀ ਨਹੀਂ ਪੀਣਗੇ। ਅੱਗੇ ਟੀਨਏਜਰ ਹੋਣ ਕਰਕੇ ਵਿਸਕੀ ਉਹ ਨਹੀਂ ਸਨ ਪੀਂਦੇ। ਉਹਨਾਂ ਨੂੰ ਅਸਲ ਵਿੱਚ ਕੈਨੇਡਾ ਦਾ ਖਾਣਾ ਪੀਣਾ ਹੀ ਮਾਫਕ ਸੀ। ਉਹ ਉਹ ਸਾਹ ਉਹ ਜ਼ਰੂਰ ਇੰਡੀਆ ਦੀ ਹਵਾ ਵਿੱਚ ਲੈ ਰਹੇ ਸਨ। ਮੁੰਡਿਆਂ ਨੂੰ ਉਕਤਾਏ ਜਿਹੇ ਦੇਖ ਕੇ ਮੇਜ਼ਬਾਨ ਨੇ ਉਹਨਾਂ ਉੱਤੇ ਕਮਰੇ ਵਿੱਚ ਆਰਾਮ ਕਰਨ ਲਈ ਭੇਜ ਦਿੱਤਾ। ਉਸ ਦੇ ਘਰ ਫਿਲਟਰਡ ਪਾਣੀ ਦਾ ਪਤਾ ਲੱਗਣ 'ਤੇ ਉਹਨਾਂ ਨੇ ਰੱਜ ਕੇ ਪਾਣੀ ਪੀ ਲਿਆ ਅਤੇ ਦੋ ਦੋ ਤਿੰਨ ਤਿੰਨ ਸੈਂਡਵਿਚ ਵੀ ਖਾ ਲਏ। ਮੁੰਡੇ ਨੇ ਉਹਨਾਂ ਦਾ ਮੁੰਡੇ ਤੇ ਉਹਨਾਂ ਦਾ ਬਾਪ ਕਲੀਨ ਸ਼ੇਵਨ ਸਨ। ਮੁੰਡਿਆਂ ਦੇ ਉੱਪਰ ਜਾਣ ਮਗਰੋਂ ਬਾਕੀ ਥੱਲੇ ਵਿਸਕੀ ਪੀਂਦੇ ਤੇ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ। ਮੁੰਡਿਆਂ ਦੇ ਭਾਰਤ ਬਾਰੇ ਪ੍ਰਤੀਕਰਮ ਪੁੱਛਣ 'ਤੇ ਨਿਰੰਜਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਭਾਰਤ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਮਹਿਸੂਸ ਹੋਈ ਹੈ। ਉਹਨਾਂ ਨੂੰ ਸੜਕਾਂ ਵੀ ਚੰਗੀਆਂ ਨਹੀਂ ਲੱਗੀਆਂ। ਉਹਨਾਂ ਨੂੰ ਬਹੁਤੀ ਥਾਂ ਕੱਚੀ ਲੱਗੀ ਹੈ। ਉਹਨਾਂ ਨੇ ਤਾਜ ਮਹਿਲ ਤੇ ਦਰਬਾਰ ਸਾਹਿਬ ਨੂੰ ਕੇਵਲ ਚੰਗਾ ਹੀ ਕਿਹਾ ਹੈ। ਉਹਨਾਂ ਨੇ ਦੱਸਿਆ ਕਿ ਇਹ ਭਾਰਤ ਦੇ ਭਾਵੇਂ ਅਜੂਬੇ ਹਨ, ਪਰ ਇਹਨਾਂ ਲਈ ਬਿਲਡਿੰਗ ਹੀ ਹਨ। ਜੇਕਰ ਇਹਨਾਂ ਨੂੰ ਇਹਨਾਂ ਦਾ ਇਤਿਹਾਸ ਦੱਸੋ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ। ਉਸ ਨੇ ਦੱਸਿਆ ਕਿ ਉਹ ਮੁੰਡਿਆਂ ਦੀ ਇਸ ਗੱਲ ਕਰਕੇ ਪਰੇਸ਼ਾਨ ਹੈ ਤੇ ਉਹ ਚਾਹੁੰਦਾ ਹੈ ਕਿ ਉਹ ਆਪਣੀ ਮਾਤ ਭੂਮੀ ਨਾਲ ਜੁੜਨ। ਜਿਸ ਦਿਨ ਉਹ ਦਿੱਲੀ ਹਵਾਈ ਅੱਡੇ 'ਤੇ ਉਤਰੇ ਸਨ ਤਾਂ ਉਸ ਨੇ ਧਰਤੀ ਨੂੰ ਹੱਥ ਲਾ ਕੇ ਆਪਣੇ ਮੱਥੇ ਨਾਲ ਛੁਆਇਆ ਸੀ, ਪਰ ਇਹ ਚੁੱਪ ਸਨ। ਇਹ ਸੁਣ ਕੇ ਮੇਜ਼ਬਾਨ ਤੇ ਨਿਰੰਜਨ ਸਿੰਘ ਨੂੰ ਸਮਝਾਇਆ ਕਿ ਉਸ ਦੇ ਮੁੰਡੇ ਇਸ ਦੇਸ਼ ਨਾਲ ਫੈਮਲੀਅਰ ਨਹੀਂ ਹਨ ਤੇ ਨਾ ਹੀ ਹੋ ਸਕਦੇ ਹਨ। ਇਹ ਇਹਨਾਂ ਦਾ ਦੇਸ਼ ਨਹੀਂ, ਇਹਨਾਂ ਦਾ ਦੇਸ਼ ਕੈਨੇਡਾ ਹੈ। ਇੱਥੇ ਕੇਵਲ ਇਹ ਜੰਮੇ ਹਨ। ਬਚਪਨ ਜਿੱਥੇ ਬੀਤਦਾ ਹੈ ਤੇ ਇਸ ਜਿਸ ਵਾਤਾਵਰਨ ਵਿੱਚ ਬੀਤਦਾ ਹੈ, ਉਸ ਨਾਲ ਹੀ ਕਿਸੇ ਦਾ ਮੋਹ ਹੋ ਸਕਦਾ ਹੈ। ਇਸ ਕਰਕੇ ਉਸ ਨੂੰ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਇਹ ਨਾ ਭਾਰਤੀ ਹਨ, ਨਾ ਪੰਜਾਬੀ, ਸਗੋਂ ਇਹ ਵਿਚਾਲੇ ਜਿਹੇ ਹਨ। ਇਹਨਾਂ ਦੇ ਧੀਆਂ ਪੁੱਤਰ ਵੀ ਓਪਰੇ ਹੋਣਗੇ। ਇਉਂ ਹੀ ਫਿਰ ਸਮਾਂ ਪਾ ਕੇ ਨਸਲਾਂ ਬਦਲ ਜਾਂਦੀਆਂ ਹਨ। ਨਿਰੰਜਨ ਸਿੰਘ ਨੇ ਦੱਸਿਆ ਕਿ ਇਹਨਾਂ ਨੂੰ ਚੰਡੀਗੜ੍ਹ ਪਸੰਦ ਆਇਆ ਹੈ। ਇਹ ਸੁਣ ਕੇ ਮੇਜ਼ਬਾਨ ਨੇ ਦੱਸਿਆ, ਜਿੱਥੇ ਕੋਈ ਰਹਿੰਦਾ ਹੈ, ਉੱਥੇ ਦੇ ਰਹਿਣ ਸਹਿਣ ਦੀ ਆਦਤ ਜਿਹੀ ਪੈ ਜਾਂਦੀ ਹੈ। ਚੰਡੀਗੜ੍ਹ ਦਾ ਬੰਦਾ ਪਿੰਡ ਜਾ ਕੇ ਨਹੀਂ ਰਹਿ ਸਕਦਾ ਤੇ ਪਿੰਡ ਦੇ ਬੰਦੇ ਨੂੰ ਚੰਡੀਗੜ੍ਹ ਦੀਆਂ ਫਲੱਸ਼ਾਂ ਵਿੱਚ ਟੱਟੀ ਨਹੀਂ ਆਉਂਦੀ। ਇਸ ਕਰਕੇ ਉਸ ਨੂੰ ਆਪਣੇ ਮੁੰਡਿਆਂ ਬਾਰੇ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਸਾਰੇ ਦੇਸ਼ ਆਪਣੇ ਹਨ। ਭਾਰਤ ਵੀ ਕਦੇ ਆਰੀਆ ਦਾ ਦੇਸ਼ ਨਹੀਂ ਹੁੰਦਾ ਸੀ, ਪਰ ਫਿਰ ਮੁਗਲ ਆਏ, ਸਭ ਇੱਥੋਂ ਦੇ ਹੀ ਹੋ ਗਏ। ਅੱਜ ਦੁਨੀਆ ਇੱਕ ਹੁੰਦੀ ਜਾ ਰਹੀ ਹੈ। ਗਿਆਰਾਂ ਵਜੇ ਨਿਰੰਜਨ ਸਿੰਘ ਨੂੰ ਉੱਪਰ ਮੁੰਡਿਆਂ ਕੋਲ ਭੇਜ ਦਿੱਤਾ ਗਿਆ, ਕਿਉਂਕਿ ਉਹ ਉਹਨਾਂ ਦੀਆਂ ਲੋੜਾਂ ਨੂੰ ਸਮਝਦਾ ਸੀ। ਸਵੇਰੇ ਉਹ ਸਾਰੇ ਤਿਆਰ ਹੋ ਕੇ ਡਰਾਇੰਗ ਰੂਮ ਵਿੱਚ ਆ ਗਏ। ਉਹਨਾਂ ਨੇ ਬੈਠਵੀਆਂ ਟਾਇਲਟਾਂ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਕੰਮ ਚਲਾ ਲਿਆ ਹੋਵੇਗਾ। ਬਾਹਰ ਬਾਰਿਸ਼ ਪੈ ਰਹੀ ਸੀ। ਮੇਜ਼ਬਾਨ ਨੇ ਕਿਹਾ ਕਿ ਇੰਡੀਆ ਵਰਗੀ ਸੋਹਣੀ ਬਾਰਿਸ਼ ਦੁਨੀਆ ਵਿੱਚ ਕਿਤੇ ਨਹੀਂ ਪੈਂਦੀ ਤੇ ਨਾ ਹੀ ਇਹੋ ਜਿਹੇ ਬੱਦਲ ਆਉਂਦੇ ਹਨ। ਇੱਥੋਂ ਦੀ ਜਨਵਰੀ ਧੁੱਪ ਤੇ ਬਸੰਤ ਦਾ ਵੀ ਕੋਈ ਮੁਕਾਬਲਾ ਨਹੀਂ। ਇੱਥੋਂ ਵਰਗੇ ਚੰਦ ਸੂਰਜ ਤੇ ਕਾਲੀ ਰਾਤ ਵੀ ਕਿਤੇ ਨਹੀਂ। ਪਰ ਉਹ ਮੁੰਡੇ ਚੁੱਪ ਹੀ ਰਹੇ।
ਜਾਂ ਕੇਵਲ ਉਹਨਾਂ ਵੱਲ ਦੇਖਦੇ ਰਹੇ। ਮੇਜ਼ਬਾਨ ਦੇ ਪੁੱਛਣ 'ਤੇ ਪਤਾ ਲੱਗਾ ਕਿ ਮੁੰਡਿਆਂ ਦੇ ਨਾਂ ਹਰਿੰਦਰ ਤੇ ਗੁਰਿੰਦਰ ਹਨ। ਉਹ ਆਪਣੇ ਆਪ ਨੂੰ ਹੈਰੀ ਤੇ ਗੈਰੀ ਕਹਾਉਂਦੇ ਹਨ। ਵੀਹ ਪੱਚੀ ਦਿਨਾਂ ਮਗਰੋਂ ਉਹ ਵਾਪਸ ਤੁਰ ਪਏ। ਜਹਾਜ਼ ਉੱਡਣ ਸਮੇਂ ਪਿਤਾ ਦੀਆਂ ਅੱਖਾਂ ਵਿੱਚ ਅੱਥਰੂ ਛਲਕ ਰਹੇ ਸਨ, ਪਰ ਬੱਚਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਨਾਲ ਚਮਕ ਰਹੀਆਂ ਸਨ, ਕਿਉਂਕਿ ਉਹ ਕੈਨੇਡਾ ਦੇ ਰਹਿਣਾ ਹਿੱਲ ਗਏ ਸਨ।
ਪਿਆਰੇ ਵਿਦਿਆਰਥੀਓ, ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ sanjh kahani, ਜੋ ਕਿ ਲੇਖਕ ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਇਸ ਵੀਡੀਓ ਨੂੰ ਤੁਸੀਂ ਤਿੰਨ ਚਾਰ ਦੇਖੋਗੇ, ਤੁਹਾਨੂੰ ਕਹਾਣੀ ਯਾਦ ਹੋਏਗੀ। ਚਲੋ ਸ਼ੁਰੂ ਕਰਦੇ ਹਾਂ।
ਹੈਲੋ ਡੀਅਰ ਸਟੂਡੈਂਟਸ, ਬੇਟੇ ਇਹ sanjh kahani ਹੈ ਜਿਹੜੀ ਤੁਹਾਨੂੰ ਪੇਪਰਾਂ ਵਿੱਚ ਆਵੇਗੀ, ਠੀਕ ਹੈ ਬੇਟਾ। ਜੇ ਤੁਸੀਂ ਇਸ ਨੂੰ ਯਾਦ ਕਰ ਲੈਂਦੇ ਹੋ, ਠੀਕ ਹੈ, ਮੰਨ ਲਓ ਆਪਾਂ ਬੁੱਕ ਤੋਂ ਰੱਟਾ ਨਹੀਂ ਲਗਾ ਸਕਦੇ, ਕੋਈ ਚੱਕਰ ਨਹੀਂ, ਤੁਹਾਨੂੰ ਇਹਦੀ ਵੀਡੀਓ ਬਣਾ ਕੇ ਭੇਜੀ ਜਾ ਰਹੀ ਹੈ, ਠੀਕ ਹੈ। ਇਸ ਨੂੰ ਬਾਰ-ਬਾਰ ਸੁਣੋਗੇ ਤੇ ਤੁਹਾਨੂੰ ਆਪਣੇ ਆਪ ਇਹ ਯਾਦ ਹੋ ਜਾਏਗੀ। ਚਲੋ ਓਕੇ ਸਟੂਡੈਂਟਸ, ਆਪਾਂ ਹੁਣ ਸਟਾਰਟ ਕਰਦੇ ਹਾਂ sanjh kahani. Sanjh kahani Punjab ਦੇ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ ਦੀ ਰਚਨਾ ਹੈ। ਇਸ ਵਿੱਚ ਕਹਾਣੀਕਾਰ ਨੇ ਇਹ ਦੱਸਿਆ ਹੈ ਕਿ ਕਿਸ ਤਰ੍ਹਾਂ ਹਮਦਰਦੀ ਦੇ ਭਾਵ ਇੱਕ ਦੂਜੇ ਵਿੱਚ ਸਾਂਝ ਪੈਦਾ ਕਰਦੇ ਹਨ ਅਤੇ ਅਸੀਂ ਇੱਕ ਦੂਜੇ ਨੂੰ ਮਨੁੱਖ ਦੇ ਰੂਪ ਵਿੱਚ ਪਛਾਣਦੇ ਹਾਂ। ਕਹਾਣੀ ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰੋਫੈਸਰ ਐਮ ਐਲ ਮਲਹੋਤਰਾ ਕੁਝ ਸੋਚਦਿਆਂ ਸੋਚਦਿਆਂ ਕਾਲਜ ਵਿੱਚੋਂ ਨਿਕਲਿਆ ਤੇ ਪੱਕੀ ਸੜਕ ਤੱਕ ਕੁਝ ਰਸਤਾ ਕੱਚਾ, ਰੋੜਿਆਂ ਭਰਿਆ ਤੇ ਉੱਚਾ ਨੀਵਾਂ ਹੋਣ ਕਰਕੇ ਉਸ ਨੂੰ ਸਾਈਕਲ ਚਲਾਉਣ ਵਿੱਚ ਕਾਫੀ ਜ਼ੋਰ ਲਾਉਣਾ ਪਿਆ ਤੇ ਅੰਤ ਉਹ ਪੱਕੀ ਸੜਕ ਉੱਤੇ ਜਾ ਚੜ੍ਹਿਆ। ਚੜ੍ਹਦੇ ਜੇਠ ਦੀ ਦੁਪਹਿਰ ਭਾਵੇਂ ਬੀਤ ਚੁੱਕੀ ਸੀ, ਪਰ ਗਰਮੀ ਆਪਣਾ ਜੋਬਨ ਦਿਖਾ ਰਹੀ ਸੀ। ਗੁਰਦੁਆਰੇ ਦੇ ਵੱਡੇ ਦਰਵਾਜ਼ੇ ਦੇ ਬਾਹਰ ਇੱਕ ਧੇਕ ਹੇਠ ਕੁਝ ਸਵਾਰੀਆਂ ਬੱਸ ਉਡੀਕ ਰਹੀਆਂ ਸਨ ਤੇ ਕੁਝ ਸੜਕ ਉੱਤੇ ਬਣੇ ਬੱਸ ਸਟੈਂਡ ਵਿੱਚ ਖੜ੍ਹੀਆਂ ਸਨ। ਜਿਵੇਂ ਕਿ ਆਪਣੇ ਪਿੰਡਾਂ ਵਿੱਚ ਕਈ ਛੋਟੇ ਜਿਹੇ ਬੱਸ ਸਟੈਂਡ ਬਣੇ ਹੁੰਦੇ ਹਨ ਜਾਂ ਕੋਈ ਦਰੱਖਤ ਹੁੰਦੇ ਹਨ ਜਿੱਥੇ ਆ ਕੇ ਬੱਸਾਂ ਖੜ੍ਹਦੀਆਂ ਹਨ, ਉਸ ਸੀਨ ਨੂੰ ਕਹਾਣੀਕਾਰ ਦੁਹਰਾ ਰਿਹਾ ਹੈ। ਅੱਗੇ ਸੜਕ ਢਲਾਅ ਵੱਲ ਵਾਲੀ ਸੀ, ਜਿਸ ਨੂੰ ਤੇਜ਼ੀ ਨਾਲ ਪਾਰ ਕਰਨ ਮਗਰੋਂ ਪੱਧਰੀ ਸੜਕ ਉੱਤੇ ਜਾਂਦਿਆਂ ਪ੍ਰੋਫੈਸਰ ਨੇ ਰੇਲਵੇ ਦਾ ਫਾਟਕ ਪਾਰ ਕੀਤਾ ਤੇ ਅੱਗੇ ਚੱਲ ਪਿਆ। ਗਰਮੀ ਕਾਰਨ ਸੜਕ ਦੀ ਲੁੱਕ ਪਿੰਗਲੀ ਹੋਈ ਸੀ ਤੇ ਪ੍ਰੋਫੈਸਰ ਪਸੀਨੋ ਪਸੀਨੀ ਹੋ ਚੁੱਕਾ ਸੀ। ਇੰਨੇ ਨੂੰ ਇੱਕ ਲਾਲ ਚੀਰੇ ਵਾਲਾ ਨੌਜਵਾਨ ਖੜਖੜ ਕਰਦਾ ਸਾਈਕਲ ਉੱਤੇ ਉਸ ਦੇ ਕੋਲ ਲੰਘਿਆ। ਪ੍ਰੋਫੈਸਰ ਸੋਚ ਰਿਹਾ ਸੀ ਕਿ ਪਤਾ ਨਹੀਂ ਉਸ ਕਿਸਾਨ ਨਮੂਨਾ ਸਾਈਕਲ ਸਵਾਰ ਨੂੰ ਭਾਜੜ ਪਈ ਹੋਈ ਹੈ। ਪਹਿਲਾਂ ਤਾਂ ਉਸ ਨੇ ਸੋਚਿਆ ਕਿ ਉਹ ਸਾਈਕਲ ਤੇਜ਼ ਕਰਕੇ ਉਸ ਤੋਂ ਅੱਗੇ ਲੰਘ ਜਾਵੇ, ਪਰ ਪਿੱਛੋਂ ਉਸ ਨੇ ਇਹ ਖਿਆਲ ਛੱਡ ਦਿੱਤਾ। ਉਸ ਨੂੰ ਜਿਵੇਂ ਕਿ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਹਨ, ਉਹ ਵੀ ਮੋਟਰਸਾਈਕਲਾਂ 'ਤੇ ਰੇਸ ਲਾਉਂਦੇ ਹਨ। ਉਹਨਾਂ ਹੁੰਦਾ ਵੀ ਚਲੋ ਅਸੀਂ ਇਹਨਾਂ ਨੂੰ ਪਿੱਛੇ ਛੱਡ ਕੇ ਅਸੀਂ ਆਪ ਅੱਗੇ ਲੰਘ ਜਾਈਏ। ਸੋ ਇਹੀ ਗੱਲ ਉਸ ਦੇ ਮਨ ਵਿੱਚ ਆਈ। ਉਸ ਨੂੰ ਇੱਕ ਭਾਰਤੀ ਲੀਡਰ ਦਾ ਇਹ ਅੱਜ ਜਦੋਂ ਦੂਜੇ ਦੇਸ਼ਾਂ ਵਿੱਚ ਸਪੁਤਨਿਕ ਹਵਾਈ, ਯਾਨੀ ਕਿ ਪੂਰਨ ਤੌਰ 'ਤੇ, ਬੇਟੇ ਐਡਾ ਔਖਾ ਲਫ਼ਜ਼ ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ, ਤੁਸੀਂ ਪੂਰਨ ਤੌਰ 'ਤੇ ਵੀ ਯਾਦ ਕਰ ਸਕਦੇ ਹੋ, ਠੀਕ ਹੈ, ਹਵਾਈ ਜਹਾਜ਼ਾਂ ਦੇ ਕਾਰਾਂ ਦਾ ਯੁੱਗ ਆ ਗਿਆ ਹੈ, ਉੱਥੇ ਭਾਰਤ ਅਜੇ ਸਾਈਕਲ ਯੁੱਗ ਤੱਕ ਹੀ ਪਹੁੰਚਿਆ ਹੈ। ਲੇਖਕ ਨੂੰ ਜਾਪਿਆ ਕਿ ਭਾਰਤ ਅਜੇ ਸਾਈਕਲ ਯੁੱਗ ਵਿੱਚ ਪਹੁੰਚਿਆ ਹੀ ਨਹੀਂ, ਕਿਉਂਕਿ ਸਾਈਕਲ ਵੀ ਇੱਥੇ ਕੁਝ ਲੋਕਾਂ ਕੋਲ ਹੀ ਹਨ। ਇਸ ਕਰਕੇ ਉਸ ਨੂੰ ਇਹ ਕਹਾਣੀ ਗਲਤ ਜਾਪਿਆ ਕਿ ਸਾਈਕਲ ਗਰੀਬ ਦੀ ਸਵਾਰੀ ਹੈ। ਇਸ ਤੋਂ ਉਸਨੂੰ ਆਪਣੀ ਗਰੀਬੀ ਦਾ ਵੀ ਅਹਿਸਾਸ ਹੋਇਆ, ਜੋ ਕਿ ਉਸ ਦੇ ਚਿੱਟੇ ਕੱਪੜਿਆਂ ਵਿੱਚ ਲੁਕੀ ਹੋਈ ਸੀ। ਇੰਨੇ ਨੂੰ ਇੱਕ ਬੱਸ ਧੂੜ ਉਡਾਉਂਦੀ ਉਸ ਦੇ ਕੋਲੋਂ ਲੰਘੀ ਤੇ ਉਸ ਨੂੰ ਤੇ ਉਸ ਨੂੰ ਆਪਣੇ ਮੂਹਰੇ ਇੱਕ ਤੀਵੀਂ ਤੁਰਦੀ ਜਾਂਦੀ ਦਿਸੀ। ਪ੍ਰੋਫੈਸਰ ਨੂੰ ਜਾਪਿਆ ਕਿ ਉਸ ਤੀਵੀਂ ਨੇ ਕਿਸਾਨ ਸਾਈਕਲ ਸਵਾਰ ਨੂੰ ਕੁਝ ਕਿਹਾ ਸੀ, ਪਰ ਉਸ ਨੇ ਉਸ ਵੱਲ ਦੇਖਣ ਮਗਰੋਂ ਸਾਈਕਲ ਅੱਗੇ ਲੰਘਾ ਲਿਆ ਸੀ। ਜਦੋਂ ਪ੍ਰੋਫੈਸਰ ਉਸ ਤੀਵੀਂ ਕੋਲ ਪੁੱਜਾ ਤਾਂ ਉਸ ਨੇ ਉਸ ਨੂੰ ਆਪਣੇ ਨਾਲ ਲਿਜਾਣ ਦੀ ਬੇਨਤੀ ਕੀਤੀ, ਪਰ ਉਹ ਵੀ ਉਸ ਵੱਲ ਇੱਕ ਨਜ਼ਰ ਦੇਖ ਕੇ ਅੱਗੇ ਲੰਘ ਗਿਆ। ਅੱਧ ਫਰ ਅੱਧ ਫਰਲਾਂਗ ਉੱਤੇ ਜਾ ਕੇ ਉਸ ਦਾ ਸਾਈਕਲ ਰੁਕ ਗਿਆ। ਉਸ ਨੂੰ ਲਾਲ ਚੀਰੇ ਵਾਲਾ ਸਾਈਕਲ ਸਵਾਰ ਪੱਥਰ-ਦਿਲ ਜਾਪਿਆ। ਉਸ ਨੂੰ ਆਪਣੇ ਆਪ ਵੀ ਚੰਗਾ ਨਾ ਲੱਗਾ, ਜਿਹੜਾ ਇੱਕ ਮੁਹਤਾਜ ਦੀ ਮਦਦ ਕਰਨ ਦੀ ਥਾਂ ਅੱਗੇ ਲੰਘ ਆਇਆ ਸੀ। ਉਹ ਮੁੜ ਕੇ ਮਾਈ ਦੇ ਕੋਲ ਗਿਆ ਅਤੇ ਪੁੱਛਿਆ ਤੇ ਪਤਾ ਲੱਗਾ ਕਿ ਮਾਈ ਨੇ ਬਾਗਾਂ ਵਾਲੇ ਕੋਲ ਸੀਹੜੇ ਜਾਣਾ ਹੈ। ਪਤਾ ਲੱਗਾ ਕਿ ਮਾਈ ਨੇ ਬਾਗਾਂ ਵਾਲੇ ਕੋਲ ਸੀਹੜੇ ਜਾਣਾ ਹੈ। ਪ੍ਰੋਫੈਸਰ ਨੇ ਸਮਝਿਆ ਸੀ ਕਿ ਮਾਈ ਨੇ ਉਸ ਸ਼ਹਿਰ ਜਾਣਾ ਹੈ ਜਿਹੜਾ ਉੱਥੋਂ ਮੀਲ ਕੁ ਦੀ ਵਿੱਥ ਵਿੱਚ ਸੀ, ਪਰੰਤੂ ਬਾਗਾਂ ਵਾਲਾ ਤਾਂ ਉੱਥੋਂ ਨੌਂ ਮੀਲ ਸੀ। ਮਾਈ ਬਹੁਤ ਬੁੱਢੀ ਤੇ ਕਮਜ਼ੋਰ ਸੀ। ਉਸ ਨੂੰ ਦਿਸਦਾ ਵੀ ਚੰਗੀ ਤਰ੍ਹਾਂ ਨਹੀਂ ਸੀ। ਉਹ ਨੰਗੇ ਪੈਰੀਂ ਤਾਂ ਨਹੀਂ ਉਸ ਦੀ ਸੜਦੀ ਧੁੱਪ ਧੂੜ ਵਿੱਚ ਕਿਵੇਂ ਖੜ੍ਹੀ ਸੀ। ਉਸ ਦੀ ਸੁੱਥਣ ਗੰਦੀ ਤੇ ਉਸ ਨੂੰ ਸੌ ਸੌ ਟਾਕੀਆਂ ਲੱਗੀਆਂ ਹੋਈਆਂ ਸਨ ਤੇ ਉਸ ਦਾ ਕੁੜਤਾ ਵੀ ਮੈਲੇ ਮੈਲ ਨਾਲ ਭਰਿਆ ਹੋਇਆ ਸੀ। ਉਸ ਦੇ ਸਿਰ ਉੱਤੇ ਤੰਦ ਤੰਦ ਹੋਈ ਚੁੰਨੀ ਸੀ। ਉਸ ਦੇ ਸਿਰ ਉੱਤੇ ਗੰਦਾ ਪਸੀਨਾ ਦੇਖ ਕੇ ਪ੍ਰੋਫੈਸਰ ਦਾ ਦਿਲ ਮਿਰਕ ਗਿਆ। ਪ੍ਰੋਫੈਸਰ ਨੇ ਉਸ ਨੂੰ ਕਿਹਾ ਕਿ ਉਸ ਨੇ ਤਾਂ ਸਿਰਫ਼ ਅਗਲੇ ਸ਼ਹਿਰ ਜਾਣਾ ਹੈ, ਜੋ ਕਿ ਉੱਥੋਂ ਕੇਵਲ ਇੱਕ ਮੀਲ ਹੈ। ਉਸ ਨੇ ਸੋਚਿਆ ਸੀ ਕਿ ਉਹ ਆਪੇ ਨਾਂਹ ਕਰ ਦੇਵੇਗੀ, ਪਰ ਉਸ ਕੋਲ ਬੋਲਿਆਂ ਉਹ ਉਸ ਨੂੰ ਉੱਥੇ ਤੱਕ ਹੀ ਲੈ ਚੱਲੇ। ਪ੍ਰੋਫੈਸਰ ਨੇ ਆਪਣੇ ਆਪ ਨੂੰ ਫਸਿਆ ਅਨੁਭਵ ਕੀਤਾ। ਬੁੱਢੀ ਆਪੇ ਸਾਈਕਲ ਉੱਤੇ ਚੜ੍ਹ ਵੀ ਨਹੀਂ ਸੀ ਸਕਦੀ। ਪ੍ਰੋਫੈਸਰ ਨੇ ਕਚੀਚੀ ਵੱਟ ਕੇ ਉਸ ਦੇ ਗੰਦੇ ਤੇ ਪਾਟੇ ਹੋਏ ਖੇਸ ਵਾਲਾ ਗੰਦਾ ਥੈਲਾ ਸਾਈਕਲ ਦੇ ਮੂਹਰੇ ਟੰਗਿਆ ਤੇ ਉਸ ਨੂੰ ਆਪਣੀ ਬਾਂਹ ਦਾ ਸਹਾਰਾ ਦੇ ਕੇ ਕੈਰੀਅਰ 'ਤੇ ਬਿਠਾਇਆ। ਲੇਖਕ ਨੂੰ ਪਤਾ ਲੱਗਾ ਕਿ ਬੁੱਢੀ ਦਾ ਕੋਈ ਅੰਗ-ਸੰਗ ਨਹੀਂ ਸੀ। ਉਸ ਪਿੰਡ ਵਿੱਚ ਇੱਕ ਝੁੱਗੀ ਦੇ ਸਿਵਾਏ ਉਸ ਦਾ ਕੁਝ ਵੀ ਨਹੀਂ ਸੀ ਤੇ ਉਹ ਜੇਠ ਦੀ ਸੰਗਰਾਂਦ ਉੱਤੇ ਤੇਰਾਂ ਚੌਦਾਂ ਮੀਲ ਤੁਰ ਕੇ ਗੁਰਦੁਆਰੇ ਆਈ ਸੀ। ਜੇਕਰ ਉਸ ਨੂੰ ਆਂਢ-ਗੁਆਂਢ ਦੇ ਦਿੰਦੇ ਤਾਂ ਉਹ ਖਾ ਲੈਂਦੀ, ਪਰ ਮੰਗਣ ਨਹੀਂ ਸੀ ਜਾਂਦੀ। ਪ੍ਰੋਫੈਸਰ ਆਪਣੇ ਘਰ ਦੀ ਗਰੀਬੀ ਕਾਰਨ ਉਸ ਨੂੰ ਆਪਣੇ ਘਰ ਲਿਜਾਉਣ ਜੋਗਾ ਨਹੀਂ ਸੀ। ਉਹ ਉਸ ਨੂੰ ਕਿਰਾਇਆ ਦੇ ਕੇ ਬੱਸ ਵਿੱਚ ਬਿਠਾਉਣ ਜੋਗਾ ਵੀ ਨਹੀਂ ਸੀ, ਕਿਉਂਕਿ ਅੰਗਰੇਜ਼ੀ ਮਹੀਨਾ ਆਪਣੇ ਅੰਤ ਵੱਲ ਜਾ ਰਿਹਾ ਸੀ। ਉਸ ਦੀ ਜੇਬ ਵਿੱਚ ਮਸਾਂ ਤੀਹ ਪੈਸੇ ਸਨ, ਜੋ ਕਿਰਾਏ ਲਈ ਕਾਫ਼ੀ ਨਹੀਂ ਸਨ। ਉਸ ਨੂੰ ਯਾਦ ਆਇਆ ਕਿ ਉਸ ਦਾ ਬੱਚਾ ਰਸ ਲੈ ਕੇ ਖਾਣਾ ਚਾਹੁੰਦਾ ਤੇ ਜੇਕਰ ਉਹ ਆਪਣੇ ਬੱਚੇ ਦੀ ਇਹ ਇੱਛਾ ਵੀ ਪੂਰੀ ਨਹੀਂ ਕਰ ਸਕਦਾ ਤਾਂ ਗੱਲ ਕੀ ਹੋਈ? ਉਹ ਸੋਚ ਰਿਹਾ ਸੀ ਕਿ ਜੇਕਰ ਉਸ ਬੁੱਢੀ ਵਰਗਿਆਂ ਦੀ ਕੋਈ ਵੀ ਮਦਦ ਨਾ ਕਰ ਸਕੇ ਤਾਂ ਫਿਰ ਉਹ ਮੰਗਤੇ ਕੀ ਬਣਨਗੇ। ਉਸ ਨੇ ਕਿਸੇ ਤੋਂ ਪੈਸੇ ਮੰਗ ਕੇ ਮਾਈ ਨੂੰ ਬਾਗਾਂ ਵਾਲੇ ਦੀ ਟਿਕਟ ਲੈ ਕੇ ਦੇਣ ਬਾਰੇ ਸੋਚਿਆ, ਪਰ ਉਸ ਨੂੰ ਇਹ ਗੱਲ ਆਪਣੇ ਸਵੈਮਾਨ ਦੇ ਵਿਰੁੱਧ ਜਾਪੀ। ਉਹ ਮਾਈ ਨੂੰ ਬਾਗਾਂ ਵਾਲੇ ਤੱਕ ਆਪਣੇ ਸਾਈਕਲ ਉੱਤੇ ਛੱਡ ਕੇ ਆਉਣ ਦਾ ਫੈਸਲਾ ਲੈ ਸਕਿਆ, ਕਿਉਂਕਿ ਇੱਕ ਤਾਂ ਉਹ ਬੁੱਢੀ ਵਿੱਚ ਸੀ ਤੇ ਦੂਸਰੇ ਉਹ ਭੁੱਖਾ ਸੀ, ਫਿਰ ਥੱਕ ਕੇ ਉਸ ਨੇ ਪੜ੍ਹਾਉਣ ਲਈ ਤਿਆਰੀ ਨਹੀਂ ਸੀ ਕਰ ਸਕਣੀ। ਸ਼ਹਿਰ ਦੇ ਮੋੜ 'ਤੇ ਆ ਕੇ ਪ੍ਰੋਫੈਸਰ ਨੇ ਮਾਈ ਨੂੰ ਉਤਾਰਿਆ ਤੇ ਉਸ ਨੂੰ ਉਸ ਦਾ ਥੈਲਾ ਫੜਾ ਦਿੱਤਾ। ਇੰਨੇ ਨੂੰ ਬਾਗਾਂ ਵਾਲੇ ਦੀ ਬੱਸ ਆ ਗਈ ਤੇ ਚੱਲ ਗਈ। ਪ੍ਰੋਫੈਸਰ ਮਾਈ ਦੇ ਪੈਸਿਆਂ ਨਾਲ ਸਹਾਇਤਾ ਨਾ ਕਰ ਸਕਿਆ। ਜਦੋਂ ਉਹ ਤੁਰਨ ਲੱਗਾ ਤਾਂ ਲਾਲ ਚੀਰੇ ਵਾਲਾ ਸਾਈਕਲ ਸਵਾਰ ਸ਼ਹਿਰ ਮੁੜ ਰਿਹਾ ਸੀ। ਉਸ ਨੇ ਮਾਈ ਨੂੰ ਕਿਹਾ ਕਿ ਉਸ ਦਾ ਕੰਮ ਛੇਤੀ ਹੀ ਮੁੱਕ ਗਿਆ ਹੈ, ਉਹ ਉਸ ਦੇ ਸਾਈਕਲ ਉੱਤੇ ਬੈਠ ਜਾਵੇ। ਉਸ ਨੇ ਤਾਂ ਬਾਗਾਂ ਵਾਲੇ ਜਾਣਾ ਹੈ, ਪਰ ਉਹ ਉਸ ਨੂੰ ਅਗਾਂਹ ਸਹੇੜੇ ਹੀ ਛੱਡ ਛੱਡ ਆਵੇਗਾ। ਪ੍ਰੋਫੈਸਰ ਨੇ ਆਪਣਾ ਸਾਈਕਲ ਖੜ੍ਹਾ ਕਰਕੇ ਮਾਈ ਨੂੰ ਚੁੱਕ ਕੇ ਲਾਲ ਚੀਰੇ ਵਾਲੇ ਦੇ ਸਾਈਕਲ ਉੱਤੇ ਚੜ੍ਹਾਇਆ ਤੇ ਉਸ ਦਾ ਥੈਲਾ ਉਸ ਦੇ ਸਾਈਕਲ ਦੇ ਹੈਂਡਲ ਨਾਲ ਲਮਕਾ ਦਿੱਤਾ। ਚੀਰੇ ਵਾਲੇ ਨੇ ਪ੍ਰੋਫੈਸਰ ਵੱਲ ਇਸ ਤਰ੍ਹਾਂ ਤੱਕਿਆ ਜਿਵੇਂ। ਚੀਰੇ ਵਾਲੇ ਨੇ ਪ੍ਰੋਫੈਸਰ ਵੱਲ ਇਸ ਤਰ੍ਹਾਂ ਤੱਕਿਆ ਜਿਵੇਂ ਜਿਸ ਨੂੰ ਉਹ ਓਪਰਾ ਸਮਝਿਆ ਹੋਵੇ, ਉਹ ਆਪਣਾ ਹੀ ਨਿਕਲ ਆਇਆ ਹੋਵੇ। ਉਹ ਮੂੰਹੋਂ ਕੁਝ ਨਾ ਬੋਲਿਆ। ਅੱਖਾਂ ਹੀ ਅੱਖਾਂ ਨਾਲ ਉਸ ਨੇ ਪ੍ਰੋਫੈਸਰ ਨਾਲ ਸਾਂਝ ਪਾ ਲਈ ਤੇ ਇਸ ਸਾਂਝ ਨਾਲ ਪ੍ਰੋਫੈਸਰ ਨੇ ਮਹਿਸੂਸ ਕੀਤਾ ਕਿ ਜਿਵੇਂ ਉਸ ਨੇ ਆਪਣੇ ਘਾਟੇ ਨੂੰ ਪੂਰਾ ਕਰ ਲਿਆ ਹੋਵੇ। ਓਕੇ ਸਟੂਡੈਂਟ, ਇਹ ਹੋ ਗਈ ਆਪਣੀ sanjh kahani ਜੋ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਭੇਜੀ ਜਾ ਰਹੀ ਹੈ। ਇਸ ਨੂੰ ਬਾਰ-ਬਾਰ ਸੁਣੋ ਤਾਂ ਕਿ ਤੁਹਾਨੂੰ ਅੱਛੀ ਤਰ੍ਹਾਂ ਯਾਦ ਹੋ ਜਾਏ ਔਰ ਤੁਸੀਂ ਬੇਟੇ ਬਹੁਤ ਅੱਛੀ ਤਰ੍ਹਾਂ ਪੇਪਰ ਦੇ ਸਕੋ। ਸੋ ਜਿੰਨੀ ਹੈਲਪ ਅਸੀਂ ਵੱਧ ਤੋਂ ਵੱਧ ਤੁਹਾਡੀ ਕਰ ਸਕਦੇ ਹਾਂ, ਅਸੀਂ ਤੁਹਾਡੀ ਕਰਾਂਗੇ। ਸੋ ਇਹਨੂੰ ਬਾਰ-ਬਾਰ ਜ਼ਰੂਰ ਸੁਣੋ। ਓਕੇ।